ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਹਰ ਰੋਜ਼ ਦੀ ਤਰ੍ਹਾਂ ਤੁਹਾਡੀ ਕਚਹਿਰੀ ਵਿੱਚ ਇੱਕ ਬਹੁਤ ਹੀ ਪਿਆਰਾ ਜਿਹਾ ਸੁਹਾਗ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਸੀਂ ਇਹ ਸੁਹਾਗ ਪਸੰਦ ਕਰੋਗੇ, ਔਰ ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਸੁਹਾਗ। ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ। ਮੈਂ ਨਾ ਖਾਣੀ ਮਾਏ ਨੀ ਮੇਰਾ ਦਿਲ ਹੈ ਉਦਾਸ, ਮੈਂ ਨਾ ਖਾਣੀ ਮਾਏ ਨੀ ਮੇਰਾ ਦਿਲ ਹੈ ਉਦਾਸ। ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ, ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ। ਇੱਕ ਦਿਨ ਰੱਖ ਲੈ ਮਾਏ ਨੀ ਡੋਲੀ ਹੋ ਗਈ ਤਿਆਰ, ਇੱਕ ਦਿਨ ਰੱਖ ਲੈ ਮਾਏ ਨੀ ਡੋਲੀ ਹੋ ਗਈ ਤਿਆਰ। ਰੱਖ ਨਾ ਸਕਦੀ ਧੀਏ ਨੀ ਇਹ ਤਾਂ ਬਣਿਆ ਵਿਹਾਰ, ਰੱਖ ਨਾ ਸਕਦੀ ਧੀਏ ਨੀ ਇਹ ਤਾਂ ਬਣਿਆ ਵਿਹਾਰ। ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਤਾਈ ਜੀ ਮੇਰਾ ਦਿਲ ਹੈ ਉਦਾਸ, ਮੈਂ ਨਾ ਖਾਣੀ ਤਾਈ ਜੀ ਮੇਰਾ ਦਿਲ ਹੈ ਉਦਾਸ। ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ, ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ।
ਇੱਕ ਦਿਨ ਰੱਖ ਲਓ ਤਾਈ ਜੀ ਡੋਲੀ ਹੋ ਗਈ ਤਿਆਰ। ਇੱਕ ਦਿਨ ਰੱਖ ਲਓ ਤਾਈ ਜੀ ਡੋਲੀ ਹੋ ਗਈ ਤਿਆਰ। ਰੱਖ ਨਾ ਸਕਦੇ ਧੀਏ ਨੀ ਇਹ ਤਾਂ ਬਣਿਆ ਵਿਹਾਰ। ਰੱਖ ਨਾ ਸਕਦੇ ਧੀਏ ਨੀ ਇਹ ਤਾਂ ਬਣਿਆ ਵਿਹਾਰ। ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ। ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਮਾਮੀ ਜੀ ਮੇਰਾ ਦਿਲ ਹੈ ਉਦਾਸ। ਮੈਂ ਨਾ ਖਾਣੀ ਮਾਮੀ ਜੀ ਮੇਰਾ ਦਿਲ ਹੈ ਉਦਾਸ। ਸਹੁਰੇ ਜਾਣਾ ਧੀਏ ਨੀ ਤੇਰਾ ਓਈਓ ਟਿਕਾਣਾ। ਸਹੁਰੇ ਜਾਣਾ ਧੀਏ ਨੀ ਤੇਰਾ ਓਈਓ ਟਿਕਾਣਾ। ਇੱਕ ਦਿਨ ਰੱਖ ਲਓ ਮਾਮੀ ਜੀ ਡੋਲੀ ਹੋ ਗਈ ਤਿਆਰ। ਇੱਕ ਦਿਨ ਰੱਖ ਲਓ ਮਾਮੀ ਜੀ ਡੋਲੀ ਹੋ ਗਈ ਤਿਆਰ। ਰੱਖ ਨਾ ਸਕਦੇ ਧੀਏ ਨੀ ਇਹ ਬਣਿਆ ਵਿਹਾਰ। ਰੱਖ ਨਾ ਸਕਦੇ ਧੀਏ ਨੀ ਇਹੋ ਬਣਿਆ ਵਿਹਾਰ। ਰੱਖ ਨਾ ਸਕਦੇ।